ਉਹ ਕਹਿੰਦੇ ਆ ਨਾ ਸਿਆਣੇ ਵੀ ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨੀ ਢਾਹੀਦਾ ਹੁੰਦਾ। ਉਹ ਗੱਲ ਸ਼ੁਰੂ ਕਿੱਥੋਂ ਹੋਈ ਸੀ? ਕੇਰਾਂ ਨਾ ਕਹਿੰਦੇ ਦੋ ਸਕੇ ਭਰਾ ਸੀ, ਅੱਡੋ ਅੱਡ ਹੋ ਗਏ ਦੋਨੇ ਜਾਣੇ। ਇੱਕ ਦਾ ਕੰਮ ਵਧੀਆ ਚੰਗਾ ਚੱਲਦਾ ਸੀਗਾ, ਸਰਕਾਰੀ ਨੌਕਰੀ ਤੇ ਸੀ ਉਹ। ਦੂਜਾ ਖੇਤੀ ਪੱਠੇ ਵਾਲਾ ਸੀ, ਉਹਦਾ ਵਿਚਾਰੇ ਦਾ ਕੰਮ ਥੋੜ੍ਹਾ ਜਿਹਾ ਡਾਊਨ ਸੀ। ਉਹਦਾ ਵਧੀਆ ਜਿਹੜਾ ਸਰਕਾਰੀ ਨੌਕਰੀ ਵਾਲਾ ਮੁੰਡਾ ਸੀਗਾ, ਉਹਨੇ ਤਾਂ ਵਧੀਆ ਕੋਠੀ ਪਾਈ, ਵਧੀਆ ਰਹਿਣ ਸਹਿਣ, ਉਹ ਤਾਂ ਚਲੋ ਆਮਦਨ ਆਉਂਦੀ ਸੀ, ਕੋਠੀ ਪਾਉਣੀ ਸੀ ਉਹਨੇ। ਤੇ ਦੂਜੇ ਦਾ ਘਰ ਕੱਚਾ ਸੀ। ਤਾਂ ਜਿਹੜੇ ਦਾ ਘਰ ਕੱਚਾ ਸੀ, ਉਹਦੇ ਘਰ ਵਾਲੀ ਕਿਹਾ ਕਰੇ ਵੀ ਉਹਨੇ ਤਾਂ ਕੋਠੀ ਪਾ ਲਈ ਦੋ ਮੰਜ਼ਲੀ, ਤੂੰ ਵੀ ਕੋਠੀ ਪਾ, ਆਪਾਂ ਕਦੋਂ ਕੋਠੀ ਪਾਵਾਂਗੇ? ਉਹ ਕਹਿੰਦਾ, ਭਾਗਵਾਨੇ, ਵਧੀਆ ਸਕੂਨ ਦੀ ਰੋਟੀ ਖਾਂਦੇ ਆਂ, ਕੀ ਕੋਠੀਆਂ ਤੋਂ ਲੈਣਾ ਆਪਾਂ, ਉਹਦੀ ਤਾਂ ਸਰਕਾਰੀ ਤਨਖਾਹ ਆਉਂਦੀ ਐ, ਉਹਨੂੰ ਤਾਂ ਕੋਠੀ ਪਾਉਣੀ ਸੌਖੀ ਐ। ਉਹ ਕਹਿੰਦੀ, ਨਹੀਂ, ਕੋਠੀ ਪਾ ਆਪਾਂ, ਆਪਣੇ ਕੋਲੇ ਕਿਹੜਾ ਕੁਛ ਹੈ ਨਹੀਂ। ਉਹ ਤਾਂ ਭਾਈ ਉਹਦੀ ਚੱਕ ਚ ਆ ਕੇ ਕਹਿ ਲਈਏ, ਮਜਬੂਰੀ ਚ ਆ ਕੇ ਕਹਿ ਲਈਏ ਘਰ ਵਾਲੀ ਦੀ ਚ, ਹਨਾ, ਉਹਨੇ ਕੋਠੀ ਪਾ ਲਈ। ਕਿਤੇ ਕਿਸੇ ਲਿਹਾਜੀ ਤੋਂ ਪੈਸੇ ਫੜ ਲਏ, ਕਿਤੇ ਰਿਸ਼ਤੇਦਾਰ ਚੋਂ ਫੜ ਲਏ, ਇਕੱਠੇ ਕੁੱਠੇ ਕਰਕੇ ਉਹਨੇ ਪੈਸੇ ਕੋਠੀ ਪਾ ਲਈ। ਜਦੋਂ ਕੋਠੀ ਪਾ ਲਈ, ਸਾਲ ਕੁ ਲੰਘਿਆ, ਦੇਣੇ ਲੈਣੇ ਵਾਲਿਆਂ ਨੇ ਤਾਂ ਆਉਣਾ ਹੀ ਸੀ। ਕਿਤੇ ਰਿਸ਼ਤੇਦਾਰ ਦਾ ਸੁਨੇਹਾ ਆ ਜੇ, ਭਾਈ ਸਾਡੇ ਪੈਸੇ ਮੋੜ ਦੇ, ਹੁਣ ਸਾਲ ਹੋ ਗਿਆ। ਕਿਤੇ ਜੀਹਤੋਂ ਪੈਸੇ ਫੜੇ ਸੀ ਲਿਹਾਜੀ ਵਿਹਾਜੀ ਤੋਂ, ਉਹਨਾਂ ਦੇ ਫੋਨ ਆਉਣ ਲੱਗ ਗਏ ਵੀ ਭਾਈ ਪੈਸੇ ਮੋੜ ਦੇ। ਉਹਨੇ ਆਖਿਆ ਵੀ ਬੜਾ ਪੰਗਾ ਛਿੜਿਆ, ਵੀ ਆਪਦਾ ਘਰ ਕੱਚਾ ਸੀ, ਵਧੀਆ ਸਕੂਨ ਦੀ ਜ਼ਿੰਦਗੀ ਜਿਉਂਦੇ ਸੀ, ਨਾ ਕਿਸੇ ਦੇਣੇ ਲੈਣੇ ਦਾ ਫਿਕਰ ਸੀ, ਨਾ ਕੁਛ ਹੋਰ, ਵਧੀਆ ਆਪਦੀ ਸਕੂਨ ਦੀ ਰੋਟੀ ਖਾਂਦੇ ਸੀ ਤੇ ਸਕੂਨ ਦੀ ਨੀਂਦ ਸੌਂਦੇ ਸੀ। ਵੀ ਆਹ ਤਾਂ ਪੰਗਾ ਲੈ ਲਿਆ ਗਲਤ। ਉਹ ਜਿਹੜੇ ਫਸਲ ਦੇ ਪੈਸੇ ਹੋਇਆ ਕਰਨ, ਉਹ ਵਿਆਜ ਮੂੰਹੇ ਲੰਘ ਜਾ ਕਰਨ, ਵਿਆਜ ਹੀ ਮਸਾਂ ਮੁੜਿਆ ਕਰੇ। ਕੋਠੀ ਜਿੰਨੇ ਰੁਪਈਆਂ ਦੀ ਪਈ ਸੀ, ਉਹ ਓਨੇ ਦੇ ਓਨੇ ਉਵੇਂ ਹੀ ਖੜ੍ਹੇ। ਤੇ ਬਹੁਤ ਜ਼ਿਆਦਾ ਉਦਾਸ ਉਹ ਰਹਿਣ ਲੱਗ ਗਿਆ। ਉਹਨੂੰ ਉਹਦਾ ਕੋਈ ਸੱਜਣ ਬੇਲੀ ਮਿਲਿਆ ਕਿਸੇ ਦਿਨ, ਉਹ ਕਹਿੰਦਾ, ਯਾਰ ਵੀ ਮੈਂ ਲੈ ਬੈਠਾ ਗਲਤ ਪੰਗਾ, ਵੀ ਮੈਂ ਕੋਠੀ ਪਾ ਲਈ, ਵੀ ਹੁਣ ਦੇਣੇ ਲੈਣੇ ਵਾਲੇ ਆ ਜਿਹੜੇ ਯਾਰ ਮੈਨੂੰ ਬਹੁਤ ਕਾਉਂਦੇ ਆ ਯਾਰ। ਕਹਿੰਦਾ, ਪੈਸੇ ਉਹਨਾਂ ਦੇ ਮੈਥੋਂ ਮੁੜ ਨਹੀਂ ਰਹੇ, ਵੀ ਹੁਣ ਕੀ ਕਰਾਂ, ਵਿਆਜ ਵੀ ਨਹੀਂ ਮੁੜਦਾ ਯਾਰ। ਕਹਿੰਦਾ, ਮੈਥੋਂ ਤਾਂ ਜਿਹੜਾ ਹੈਗਾ ਸਾਰਾ ਵਿਆਜ ਮੂੰਹੀ ਲੰਘ ਜਾਂਦੀ ਆ ਮੇਰੀ ਫਸਲ। ਉਹ ਕਹਿੰਦਾ, ਤੂੰ ਕੀ ਕੋਠੀਆਂ ਤੋਂ ਲੈਣਾ, ਜੇ ਤੂੰ ਆਪਦੀ ਜਿਹੜੀ ਰਹਿੰਦੀ ਜ਼ਮੀਨ ਵੀ ਬਚਾਉਣੀ ਆ ਨਾ, ਨਹੀਂ ਤੇਰੀ ਵਿਆਜ ਮੂੰਹੇ ਇਹ ਵੀ ਵਿਕ ਜੂ। ਕਹਿੰਦਾ, ਤੂੰ ਕੋਠੀ ਵੇਚ ਦੇ, ਦੇਣਾ ਲੈਣਾ ਲਾਹ ਕੇ ਆਪਦੇ ਜਿਹੜੇ 2 ਰੁਪਈਏ ਬਚਣਗੇ, ਆਪਦਾ ਘਰ ਰਹਿਣ ਜੋਗਾ ਦੋ ਕਮਰੇ ਛੱਤ ਲਾ। ਉਹ ਕਹਿੰਦਾ, ਗੱਲ ਤਾਂ ਤੇਰੀ ਠੀਕ ਆ ਯਾਰ। ਉਹਨੇ ਭਾਈ ਉਵੇਂ ਜਿਵੇਂ ਕਰਿਆ, ਜਿਹੜੇ ਉਹਦੇ ਸਾਥੀ ਦੀ ਰਾਏ ਦਿੱਤੀ ਸੀ ਉਹਨੇ, ਉਹਦੀ ਰਾਏ ਦੇ ਮੁਤਾਬਕ ਉਹਨੇ ਕੋਠੀ ਵੇਚਤੀ। ਕੋਠੀ ਵੇਚ ਕੇ ਦੇਣਾ ਲੈਣਾ ਲਾਹ ਤਾ, ਜਿਹੜਾ ਕੋਈ ਪੰਜਾ ਸਿੱਕਾ ਬਚਿਆ ਵਿਚਾਰੇ ਨੇ ਆਪਦਾ ਕੋਈ ਕੱਚਾ ਜਿਹਾ ਪਹਿਲਾਂ ਵਰਗਾ ਫੇਰ ਉਹਨੇ ਘਰ ਛੱਤ ਲਿਆ ਤੇ ਵਧੀਆ ਆਪਦੀ ਸੋਹਣੀ ਜ਼ਿੰਦਗੀ ਜਿਉਣ ਲੱਗ ਗਿਆ।
ਇਹ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਆ ਵੀ ਕਿਸੇ ਦਾ, ਜਿਵੇਂ ਸਿਆਣੇ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਵੀ ਕਿਸੇ ਦਾ ਪੱਕਾ ਦੇਖ ਕੇ ਆਪਦਾ ਕੱਚਾ ਨਹੀਂ ਢਾਹੀਦਾ ਹੁੰਦਾ, ਵੀ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਜਿੰਨੀ ਕੁ ਸਾਡੀ ਆਮਦਨ ਹੁੰਦੀ ਆ, ਆਮਦਨ ਦੇ ਹਿਸਾਬ ਨਾਲ ਖਰਚੇ ਕਰਨੇ ਚਾਹੀਦੇ ਆ। ਕਿਉਂ ਜਦੋਂ ਅਸੀਂ ਆਮਦਨ ਤੋਂ ਜ਼ਿਆਦੇ ਖਰਚੇ ਕਰਨ ਲੱਗ ਜਾਂਦੇ ਆ, ਸਿਰ ਕਰਜ਼ਾ ਹੋ ਜਾਂਦਾ, ਫਿਰ ਅਸੀਂ ਫਾਹੇ ਲੈਣ ਲੱਗ ਜਾਂਦੇ ਆ, ਫਿਰ ਆਪੇ ਹੀ ਮਰਨਾ। ਸੋ ਬੇਨਤੀ ਇਹ ਹੈ, ਜੇ ਕਹਾਣੀ ਸਾਡੀ ਤੁਹਾਨੂੰ ਕੋਈ ਵੀ ਕਹਾਣੀ ਵਧੀਆ ਲੱਗਦੀ ਹੁੰਦੀ ਹੈ ਨਾ, ਤਾਂ ਸ਼ੇਅਰ ਕਰ ਦਿਆ ਕਰੋ ਤੇ ਸਾਡਾ ਵੀ ਹੌਸਲਾ ਬਣਿਆ ਰਹਿੰਦਾ ਕਿ ਸਾਨੂੰ ਲੋਕ ਸਾਡੀਆਂ ਕਹਾਣੀਆਂ ਨੂੰ ਪਸੰਦ ਕਰਦੇ ਆ। ਸਾਰੇ ਸੱਜਣਾ ਮਿੱਤਰਾਂ ਦਾ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।